ਥਾਣਾ ਬਹਿਰਾਮਪੁਰ ਦੀ ਹਦੂਦ ਅੰਦਰ ਦਿਨੋ ਦਿਨ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਇੱਕ ਦਿਨ ਪਹਿਲਾਂ ਹੀ ਚੋਰਾਂ ਨੇ ਉਦੈਪੁਰ ਪਿੰਡ ਦੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਸੀ ਤੇ ਬੀਤੀ ਰਾਤ ਫਿਰ ਤੋਂ ਚੋਰਾਂ ਨੇ ਪਿੰਡ ਉਦੈਪੁਰ ਦੇ ਵਿੱਚ ਬਿਲਕੁਲ ਨਾਲ ਲੱਗਦੇ ਤਿੰਨ ਹੋਰ ਘਰਾਂ ਨੂੰ ਨਿਸ਼ਾਨਾ ਬਣਾਇਆ। ਇਸ ਦੌਰਾਨ ਉਹ ਇੱਕ ਘਰ ਦੇ ਵਿੱਚੋਂ ਚੋਰੀ ਕਰਨ 'ਚ ਸਫਲ ਰਹੇ ਤੇ ਦੋ ਘਰਾਂ ਦੇ ਵਿੱਚੋਂ ਚੋਰੀ ਕਰਨ 'ਚ ਕਾਮਯਾਬ ਨਹੀਂ ਹੋ ਸਕੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਮਨਜੀਤ ਸਿੰਘ ਨੇ ਦੱਸਿਆ ਕਿ ਚੋਰਾਂ ਨੇ ਮੇਰੇ ਘਰ 'ਚ ਦਾਖਲ ਹੋ ਕੇ ਕਮਰੇ ਦੇ ਵਿੱਚ ਰੱਖੀ ਅਲਮਾਰੀ ਦਾ ਤਾਲਾ ਤੋੜ ਕੇ ਅੰਦਰ ਰੱਖੇ ਸੋਨੇ ਦੇ ਗਹਿਣੇ ਅਤੇ ਹੋਰ ਸਮਾਨ ਚੋਰੀ ਕਰ ਲਿਆ। ਇਸ ਤਰ੍ਹਾਂ ਮੇਰੇ ਚਾਚੇ ਦੇ ਘਰ ਦੇ ਤਾਲੇ ਵੀ ਟੁੱਟ ਗਏ, ਪਰ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਅਚਾਨਕ ਕੁੱਤੇ ਦੇ ਭੌਂਕਣ ਕਾਰਨ ਪਰਿਵਾਰਕ ਮੈਂਬਰ ਜਾਗ ਗਏ ਅਤੇ ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਗਏ।
ਭਾਜੀ, ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਡੇ ਨੇੜਲੇ ਪਿੰਡ ਦੇ ਵਿੱਚ ਪਿਛਲੀ ਰਾਤ ਚੋਰੀ ਹੋਈ ਤੇ ਤਿੰਨ ਚੋਰੀਆਂ ਜਿਹੜੀਆਂ ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਸਾਡੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ। ਇਹ ਸਾਡੇ ਚਾਚਾ ਜੀ ਆ, ਇਹਨਾਂ ਦੇ ਘਰ ਵੀ ਕੋਸ਼ਿਸ਼ ਕੀਤੀ, ਮੇਰੇ ਘਰੋਂ ਵੀ ਜਿਹੜਾ ਸਮਾਨ ਲੈ ਕੇ ਗਏ ਆ। ਇਹ ਸਾਡੇ ਬ੍ਰਦਰ ਆ, ਮਤਲਬ ਗੁਆਂਢੀ ਸਾਡੇ, ਇਹਨਾਂ ਦੇ ਘਰ ਵੀ ਨੁਕਸਾਨ ਪਹੁੰਚਾਇਆ। ਮਤਲਬ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਆਪਣੀ ਜਿਹੜੀ ਆ ਡਿਊਟੀ ਦਾ ਡਿਊਟੀ ਸਮਝਣੀ ਚਾਹੀਦੀ ਆ ਕਿ ਜੇ ਇੱਕ ਘਰ ਦੇ ਵਿੱਚ ਵਾਰਦਾਤ ਹੋ ਜਾਂਦੀ ਆ ਤੇ ਪੈਟਰੋਲਿੰਗ ਕਰੇ ਪੁਲਿਸ, ਤੇ ਲੋਕਾਂ ਦੀ ਸੇਫਟੀ ਲਈ ਪ੍ਰਸ਼ਾਸਨ ਹੁੰਦਾ, ਮਤਲਬ ਲੋਕਾਂ ਨੂੰ ਸੁਰੱਖਿਆ ਮੁਹੱਈਆ ਹੋਏ। ਜੇ ਘਰ ਦੇ ਵਿੱਚ ਹੀ ਜੇ ਅਸੀਂ ਲੋਕ ਸੁਰੱਖਿਅਤ ਨਹੀਂ ਆ ਤੇ ਬਾਹਰ ਕਿਸ ਤਰ੍ਹਾਂ ਸੁਰੱਖਿਅਤ ਹੋਵਾਂਗੇ? ਚੋਰਾਂ ਦੇ ਇੰਨੇ ਹੌਸਲੇ ਜ਼ਿਆਦਾ ਬੁਲੰਦ ਆ ਕਿ ਬੇਖੌਫ ਇੱਕ ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਤੇ ਚੋਰੀ ਹੋ ਰਹੀ ਹੈ ਪਿਛਲੀ ਰਾਤ, ਔਰ ਬੇਖੌਫ ਚੋਰ ਜਿਹੜੇ ਆ ਉਹ ਪਿੰਡ ਦੇ ਵਿੱਚ ਐਂਟਰ ਹੋ ਗਏ, ਤਿੰਨਾਂ ਘਰਾਂ ਦੇ ਵਿੱਚ ਜਿਹੜਾ ਉਹ ਚੋਰੀ ਨੂੰ ਅੰਜਾਮ।